ਇਸੇ ਤਰ੍ਹਾਂ ਅਸੀਂ ਪਿਛਲੀ ਵਾਰੀ ਜਿਹੜਾ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਉਹਦੀ ਵੀ ਕੋਆਰਡੀਨੇਸ਼ਨ ਟੀਮ ਹੈ। ਉਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ, ਸਾਡਾ ਹੈਲਥ ਮਹਿਕਮਾ ਔਰ ਇਹਦੇ ਨਾਲ ਨਾਲ water supply, sanitation, urban local body ਅਤੇ ਰੂਰਲ ਲੋਕਲ ਬਾਡੀਜ਼ ਅਤੇ ਈਵਨ ਜਿਹੜੇ ਬਾਕੀ ਦੇ ਸਾਰੇ ਡਿਪਾਰਟਮੈਂਟ ਹੈ, ਐਜੂਕੇਸ਼ਨ ਡਿਪਾਰਟਮੈਂਟ ਦਾ ਐਜੂਕੇਸ਼ਨ ਦੇ ਵਿੱਚ ਲੀਡ ਰੋਲ ਹੈ। ਚਾਹੇ ਗੱਲ ਨਸ਼ਿਆਂ ਦੀ ਹੋਵੇ, ਜਿਵੇਂ ਵੇਪਿੰਗ ਹੈ ਜਾਂ ਈ ਸਿਗਰਟਸ ਹੈ, ਜਾਂ ਜਿਹੜੇ ਤੁਹਾਡੇ ਅੱਜ ਕੱਲ੍ਹ ਸਟ੍ਰਾਬੇਰੀ ਕੈਂਡੀਜ਼ ਹੈ, ਜਿਹੜੇ ਜਿਹੜੇ ਮਤਲਬ ਇਹ ਮਾਫੀਆਜ਼ ਹੈਗੇ, ਬੱਚਿਆਂ ਨੂੰ ਟਾਰਗੇਟ ਕਰਦੇ ਆ। ਸੋ ਬੱਚਿਆਂ ਦੀ ਐਜੂਕੇਸ਼ਨ ਕਰਨੀ। ਇਸੇ ਤਰ੍ਹਾਂ ਜਿਹੜੇ ਸਾਡੇ ਵੈਕਟਰ ਬੋਰਨ ਡਿਜੀਜ਼ਸ ਹੈ, ਅਸੀਂ ਹਰ ਇੱਕ ਟੀਚਰ ਨੂੰ, ਆਂਗਨਵਾੜੀ, ਆਸ਼ਾ ਵਰਕਰ, ਜਿਹੜੇ ਸਕੂਲ ਟੀਚਰਸ ਹੈ, ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਹਾਂ ਕਿ ਡੇਂਗੂ ਦਾ ਲਾਰਵਾ ਕਿੱਥੇ ਕਿੱਥੇ ਬਰੀਡ ਕਰਦਾ ਅਤੇ ਕਿੱਦਾਂ ਉਹਨੂੰ ਆਇਡੈਂਟੀਫਾਈ ਕਰਨਾ। ਪਿਛਲੀ ਵਾਰੀ ਪੰਜਾਹ ਪਰਸੈਂਟ ਰਿਡਕਸ਼ਨ ਸੀਗਾ, ਇਸ ਵਾਰੀ ਸਾਡੀ ਕੋਸ਼ਿਸ਼ ਹੈ ਕਿ ਅੱਸੀ ਪਰਸੈਂਟ ਰਿਡਕਸ਼ਨ ਹੋਵੇ ਉਹ। ਤੇ ਇਹ ਇੱਕ ਨਵੀਂ ਅਪਰੋਚ ਹੈ ਜਿਹੜੀ ਕਿ ਪ੍ਰੀਵੈਂਟਿਵ ਹੈ, ਬਹੁਤ ਸਸਤੀ ਹੈ। ਇਸ ਇਹਦੇ ਨਾਲ ਨਾਲ ਸਾਡਾ ਜਿਵੇਂ ਲਾਈਫ ਸਟਾਈਲ ਡਿਸਆਰਡਰ ਹੈ ਕਿ ਬਲੱਡ ਪ੍ਰੈਸ਼ਰ, ਸ਼ੂਗਰ, ਉਹਨੂੰ ਜੇ ਆਪਾਂ ਟਾਈਮ ਸਿਰ ਡਾਇਗਨੋਜ਼ ਨਹੀਂ ਕਰਦੇ, ਟਰੀਟ ਨਹੀਂ ਕਰਦੇ, ਫਿਰ ਕੀ ਹੁੰਦਾ? ਬੰਦੇ ਦੇ ਗੁਰਦੇ ਫੇਲ ਹੁੰਦੇ ਆ। ਕਿੰਨੇ ਡਾਇਲਸਿਸ ਸੈਂਟਰ ਖੁੱਲ੍ਹੇ ਹੋਏ ਆਪਣੇ। ਜਾਂ ਬੰਦੇ ਨੂੰ ਸਟ੍ਰੋਕ ਹੁੰਦਾ ਕਿ ਉਹਦਾ ਪਾਸਾ ਮਾਰਿਆ ਗਿਆ, ਜ਼ੁਬਾਨ ਥਥਲਾਉਣ ਲੱਗ ਗਈ, ਜਾਂ ਉਹਦਾ ਕੋਈ ਬਾਂਹ ਕਮਜ਼ੋਰ ਹੋ ਗਈ, ਜਾਂ ਉਹਦਾ ਇੱਕ ਪੂਰਾ ਪਾਸਾ ਹੀ ਮਾਰਿਆ ਗਿਆ, ਅਤੇ ਜਾਂ ਉਹਨੂੰ ਹਾਰਟ ਅਟੈਕ ਹੋ ਗਿਆ। ਸੋ ਇਹ ਤਿੰਨਾਂ ਤਿੰਨਾਂ ਦਾ ਹੀ ਕਾਰਨ, ਚਾਹੇ ਕਰੋਨਿਕ ਕਿਡਨੀ ਡਿਜ਼ੀਜ਼ ਹੋਵੇ, ਪੈਰੀਫਰਲ ਨਿਊਰੋਪੈਥੀ ਹੋਵੇ, ਮਤਲਬ ਸਟ੍ਰੋਕ ਹੋਵੇ ਜਾਂ ਹਾਰਟ ਅਟੈਕ ਹੋਵੇ, ਇਹਨਾਂ ਦਾ ਕਾਰਨ ਮੋਸਟਲੀ ਜਿਹੜਾ ਹੈਗਾ ਉਹ ਮੈਜੋਰਟੀ ਕੇਸਸ ਦੇ ਵਿੱਚ ਲਾਈਫ ਸਟਾਈਲ ਡਿਸਆਰਡਰ ਹੈ ਜੀ, ਓਬੈਸਿਟੀ ਹੈ ਜਿਹੜੀ ਕਿ ਮਦਰ ਹੈ, ਔਰ ਬਲੱਡ ਪ੍ਰੈਸ਼ਰ ਅਤੇ ਹਾਈਪਰਟੈਂਸ਼ਨ ਅਤੇ ਡਾਇਬਟੀਜ਼ ਹੈ। ਇਹ ਦੋ ਤਿੰਨ ਕਾਰਨ ਹੈਗੇ ਇਹਦੇ। ਜੇ ਆਪਾਂ ਇਹੀ ਕਰਾਂਗੇ ਤਾਂ ਕੈਂਸਰ ਵੀ ਬਹੁਤ ਘੱਟ ਹੋਏਗਾ, ਲੋਕਾਂ ਦੇ ਗੁਰਦੇ ਨਹੀਂ ਫੇਲ ਹੋਣਗੇ, ਲਿਵਰ ਫੇਲੀਅਰ ਨਹੀਂ ਹੋਏਗਾ। ਅਤੇ ਅਸੀਂ ਇੱਕ ਇੰਸਟੀਚਿਊਟ ਬਣਾਈ ਆ ਜੀ ਮੋਹਾਲੀ ਦੇ ਵਿੱਚ, ਫੇਜ਼ ਥ੍ਰੀ ਦੇ ਵਿੱਚ, Punjab Institute and Liver and Biliary Sciences. ਅਤੇ ਇਹ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਪੰਜਾਬੀਆਂ ਨੂੰ ਵੀ ਜਿਹੜੇ ਵੀ ਜਿਹੜੇ ਵੀ ਦਾਰੂ ਪੀਂਦੇ ਆ ਜੀ, ਉਹ ਜ਼ਰੂਰ ਜਾ ਕੇ ਇੱਕ ਵਾਰੀ ਟੈਸਟ ਕਰਾ ਲਓ। ਜੇ ਬਾਹਰ ਤੁਹਾਡਾ ਪੰਜ ਹਜ਼ਾਰ ਰੁਪਈਆ ਲੱਗਦਾ ਸੀ, ਪੰਜ ਸੌ ਰੁਪਏ 'ਚ ਟੈਸਟ ਕਰ ਰਹੇ ਹਾਂ। ਜਿਹੜੇ ਲੇਟੈਸਟ ਟੈਸਟ ਹੈ ਤੁਹਾਡੇ, ਚਾਹੇ ਉਹ ਅਲਟਰਾਸਾਊਂਡ ਹੈ ਜਾਂ ਫਾਈਬਰੋ ਸਕੈਨ ਹੈ, ਉਹ ਕਰਕੇ ਤੁਹਾਨੂੰ ਉਹਨੂੰ ਆਪਾਂ ਇੱਥੇ ਹੀ ਰੋਕ ਲਾਂਗੇ। ਜੇ ਤੁਹਾਡਾ ਲਿਵਰ ਫੇਲੀਅਰ ਹੋ ਰਿਹਾ, ਉਹਨੂੰ ਇੱਥੇ ਰੋਕ ਲਾਂਗੇ, ਸਾਡੇ ਕੋਲ ਟਰੀਟਮੈਂਟ ਅਵੇਲੇਬਲ ਹੈ। ਸੋ ਜਿਹੜਾ ਗੌਰਮੈਂਟ ਦਾ ਕੰਮ ਹੈ ਜੀ, ਉਹ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਬੀਮੇ ਦਾ ਕਾਰਡ ਮਿਲੇਗਾ, ਹਰ ਪਰਿਵਾਰ ਨੂੰ ਦਸ ਲੱਖ ਦਾ ਬੀਮਾ ਮਿਲੇਗਾ। ਸੋ ਲੋਕਾਂ ਵਾਸਤੇ ਸਾਰੀਆਂ ਸਰਵਿਸਿਜ਼ ਫ੍ਰੀ ਹੋਣਗੀਆਂ।